ਕੁੜੀ ਜੀ ਪਤਾ ਨਹੀਂ ਕੀ ਅੰਦਰ ਹੀ ਹੱਥ ਜੇ ਮਾਰੀ ਜਾਂਦੀ ਐ, ਐ ਨੀ ਵੀ ਮਾੜਾ ਮੋਟਾ ਬਾਹਰੇ ਆ ਕੇ ਤਾਂ ਦੇਖ ਲੈ। ਕੁੜੇ ਸੁੱਖੀ!
ਹਾਂ ਮੰਮੀ।
ਬਾਹਰੇ ਆ।
ਆ ਗਈ ਜੀ। ਹਾਂਜੀ ਮੰਮੀ।
ਕੀ ਕਰੀ ਜਾਂਦੀ ਸੀ ਤੂੰ ਅੰਦਰ?
ਉਹ ਰਸੋਈ 'ਚ ਥੋੜਾ ਜਿਹਾ ਕੰਮ ਪਿਆ ਸੀ, ਮੈਂ ਉਹ ਕਰੀ ਜਾਂਦੀ ਸੀ।
ਮਾੜਾ ਮੋਟਾ ਬਾਹਰੇ ਵੀ ਦੇਖ ਲਿਆ ਕਰ। ਆ ਮੈਸਾਂ ਥੱਲੇ ਦੇਖ ਲੈ, ਖੁਰ ਵੱਢ ਕਰ ਰੱਖੀ ਆ, ਗੋਹਾ ਸਿੱਟ ਲਿਆ ਕਰ।
ਕੋਈ ਨੀ, ਮੈਂ ਸਿੱਟ ਲੂੰਗੀ ਜੀ, ਰਸੋਈ ਦਾ ਕੰਮ ਨਿਬੇੜਦਾ।
ਕੰਮ ਦੇ ਨਹੀਂ ਧੰਦੇ ਦੀ ਨਹੀਂ, ਇੱਕ ਕੰਮ ਤੇ ਨਾ 12 ਵਜਾ ਦੇਣੀ ਆ, ਸੱਚੀ ਗੱਲ ਆ।
ਨਹੀਂ ਨਹੀਂ ਮੰਮੀ, ਮੈਂ ਰੋਟੀ ਬਣਾਉਣ ਲੱਗ ਰਹੀ ਸੀਗੀ।
ਰੋਟੀ ਬਣਾਉਣ, ਪਾਣੀ ਦੀ ਦੇ ਘੁੱਟ।
ਹਾਂਜੀ, ਮੈਂ ਲੈ ਕੇ ਆਈ।
ਜਮੀ ਨਹੀਂ ਗੌਰ ਰੱਖਦੀ, ਜਮੀ ਵੀ ਕਿਸੇ ਗੱਲ ਦੀ ਗੌਰ ਰੱਖਦੀ ਹੋਵੇ ਵੀ ਮਾੜਾ ਮੋਟਾ ਰਸੋਈ 'ਚ ਹੀ ਘੁਸੜੀ ਰਹੂ। ਇੱਕ ਕੰਮ ਤੇ ਲੱਗ ਜਾਂਦੀ ਆ, ਉਹੀ ਨਹੀਂ ਨਿਬੇੜਨ ਚਾਹੁੰਦੀ, ਐਡੀ ਜਿੱਲੜ ਤੂੰ।
ਆ ਲੈ ਮੰਮੀ ਪਾਣੀ।
ਇਹੋ ਜਿਹਾ ਪਾਣੀ ਹੋਣਾ ਚਾਹੀਦਾ? ਤੱਤਾ ਪਾਣੀ ਲਿਆ ਕੇ ਦੇਤਾ।
ਨਹੀਂ ਮੰਮੀ, ਇਹੋ ਜਿਹੇ ਸੀ ਕੈਂਪਰ 'ਚ, ਮੈਂ ਅੰਦਰੋਂ ਜਿਹੋ ਜਿਹਾ ਹੈਗਾ ਸੀ ਲਿਆ ਤਾ।
ਜਾਣ ਦੇ ਤੂੰ, ਮੇਰੇ ਮੂਹਰੇ ਚਲਿੱਤਰ ਜੇ ਨਾ ਕਰ। ਤੈਨੂੰ ਇੰਨਾ ਪਤਾ ਹੈਗਾ ਮੰਮੀ ਨੇ ਪਾਣੀ ਮੰਗਾਇਆ, ਠੰਡਾ ਪਾਣੀ ਤਾਂ ਲਿਆ ਕਮ ਸੇ ਕਮ, ਉਹ ਬਰਬਾਰੀ ਲਿਆ ਤਾ ਮੈਨੂੰ ਤੂੰ।
ਮੰਮੀ, ਫਿਰ ਗੁੱਸੇ ਵਾਲੀ ਕੀ ਗੱਲ ਆ, ਕੋਈ ਨਹੀਂ, ਮੈਂ ਠੰਡਾ ਲਿਆ ਦਿੰਦੀ ਆ ਦੁਬਾਰਾ।
ਉਹ ਬੱਸ ਕਰ ਜਾ, ਕਰ ਲੈ ਕੰਮ ਜਿਹੜਾ ਕਰਦੀ ਐ। ਨਾਲੇ ਰਸੋਈ ਦਾ ਕੰਮ ਨਿਬੇੜ ਕੇ ਨਾ ਮੈਸਾਂ ਥੱਲੇ ਗੋਹਾ ਖੁਰ ਵੱਢ ਕਰੀ ਪਈ ਆ, ਸਾਰਾ ਸੰਭਰ ਦੇ।
ਕੋਈ ਨਹੀਂ, ਸੰਭਰ ਦਿੰਦੀ ਆ ਜੀ।
ਆਹੋ, ਨਾਲ ਇੱਕ ਗੱਲ ਹੋਰ ਆ, ਆਹ ਦੂਜੇ ਕੱਪੜੇ ਜੇ ਪਾ ਲਿਆ ਕਰ ਤੇ ਟੌਰ ਫੌਰ ਜੀ ਕੱਢ ਕੇ ਰਹਿਣੀ, ਨਾਲ ਗੁੱਤਨੀ ਕਰ ਲਿਆ ਕਰ। ਫੜ ਕੇ ਮੈਂ ਤੇ ਬੋਦੀ ਨੂੰ ਨਾ ਅੱਗ ਲਾ ਦੂੰਗੀ। ਦੇਖਾਂਗਾ ਰਸੋਈ ਚ ਕੀ ਕਰਦੀ ਐ, ਕੀ ਨਹੀਂ ਕਰਦੀ, ਮੈਨੂੰ ਦੇਖਣ ਦੇ।
ਹੈਲੋ ਹੈਲੋ, ਹਾਂ ਕਿਰਨ, ਕਿਵੇਂ ਆ? ਵਧੀਆ, ਠੀਕ ਹੈ।
ਕਿਹਨੂੰ ਫੋਨ ਲਾ ਰੱਖਿਆ?
ਉਹ ਮੰਮੀ, ਉਹ ਤਾਂ ਮੇਰੀ ਸਹੇਲੀ ਦਾ ਫੋਨ ਸੀਗਾ, ਮੈਂ ਕਿਹਨੂੰ ਲਾਉਣਾ ਸੀ?
ਪਹਿਲਾਂ ਕੰਮ ਨਿਬੇੜ ਲਿਆ ਕਰ, ਇਹ ਫੋਨ ਫਾਨ ਤੂੰ ਮਗਰੋਂ ਕਰ ਲਈ। ਫੜਾ ਮੈਨੂੰ ਫੋਨ ਉਰਾਂ।
ਹਾਂਜੀ, ਕੰਮ ਤਾਂ ਸਾਰਾ ਨਿਬੜਿਆ ਪਿਆ, ਬਸ ਆਹ ਚਾਹ ਵਾਲਾ ਟੋਪੀ ਅਸੀਂ ਕੱਲਾ, ਮੈਂ ਕਿਹਾ ਸਾਫ਼ ਕਰਕੇ, ਮੈਂ ਮਾੜੀ ਜਿਹੀ ਗੱਲ ਕਰਨ ਲੱਗੀ ਸੀ, ਮੇਰੀ ਸਹੇਲੀ ਦਾ ਫੋਨ ਆਇਆ ਸੀ।
ਮੇਰੀ ਗੱਲ ਸੁਣ ਲੈ, ਫੋਨ ਓਨਾ ਚਿਰ ਮੇਰੇ ਕੋਲ ਹੀ ਆ, ਮੈਂ ਤੈਨੂੰ ਫੋਨ ਨਹੀਂ ਦਿੰਦੀ। ਪਹਿਲਾਂ ਸਾਰਾ ਘਰ ਦਾ ਕੰਮ ਕਰ ਲੈ। ਕੀ ਕਹਿੰਦੀ ਸੀ ਤੇਰੀ ਸਹੇਲੀ?
ਉਹਨਾਂ ਥੋੜਾ ਜਿਹਾ ਕੰਮ ਗਾ, ਉਹਨੇ ਮੈਨੂੰ ਬੁਲਾਇਆ, ਕਹਿੰਦੀ ਵੀ ਪੇਪਰਾਂ ਦੀ ਤਿਆਰੀ ਕਰ ਲਾਂਗੀਆਂ ਇਕੱਠੀਆਂ ਬੈਠ ਕੇ, ਤਾਂ ਕਰਕੇ 2 ਕੁ ਮਿੰਟਾਂ ਵਾਸਤੇ ਬੁਲਾਇਆ ਸੀ। ਆ ਹੁਣੀ ਆ ਜੂਗੀ ਮੈਂ।
ਮੇਰੀ ਗੱਲ ਸੁਣ ਲੈ, ਚੱਲ ਵਗ ਤਾਂ ਜਾ ਤੂੰ, ਪਰ ਇਹ ਨਾ ਹੋਵੇ ਉੱਥੇ ਬਰੇ ਗੁਜ਼ਾਰਿਆ ਮੈਂ।
ਨਹੀਂ ਮੰਮੀ, ਹੁਣੀ ਆ ਜੂ ਮੈਂ।
ਠੀਕ ਹੈ, ਛੇਤੀ ਆ ਜੀ, ਠੀਕ ਹੈ?
ਹਾਂਜੀ।
ਆ ਕੇ ਸਾਰਾ ਮੈਸਾਂ ਦਾ ਗੋਹਾ ਸਿੱਟਣਾ ਹੈ।
ਠੀਕ, ਫੋਨ।
ਹਾਂ, ਫੋਨ ਤਾਂ ਮੇਰੇ ਕੋਲ ਹੀ ਰਹੂ ਵੀਰ, ਫੋਨ ਨਹੀਂ ਤੈਨੂੰ ਮੈਂ ਦਿੰਦੀ, ਠੀਕ ਹੈ? ਤੂੰ ਬਸ ਵਗ ਜਾ, ਤੈਨੂੰ ਫੋਨ ਚੱਕਣ ਦੀ ਕਿਹੜੀ ਲੋੜ ਆ?
ਠੀਕ ਹੈ ਮੰਮੀ।
ਹਾਂ।
ਫੋਨ ਤਾਂ ਮੰਮੀ ਨੇ ਰੱਖ ਲਿਆ, ਹੁਣ ਮੈਂ ਉਹਨੂੰ ਕਿਵੇਂ ਦੱਸੂੰਗੀ ਵੀ ਮੈਂ ਆਈ ਜਾਂਦੀ ਹਾਂ, ਕਿਵੇਂ ਮਿਲੂੰਗੀ ਉਹਨੂੰ? ਚੱਲ ਦੇਖਦੀ ਹਾਂ ਇੱਕ ਵਾਰ ਹੋਰ ਪੁੱਛ ਕੇ, ਕੀ ਆ ਫੋਨ ਦੇ ਹੀ ਦੇਵੇ ਮੰਮੀ।
ਮੰਮੀ।
ਦੇਖ ਲੈ, ਚਾਹ ਟੋਪੀ ਇੱਥੇ ਛੱਡ। ਹਾਂ, ਤੂੰ ਮੁੜੇ, ਕੀ ਗੱਲ?
ਮੈਂ ਫੋਨ ਨਾ ਲੈਣਾ ਸੀ ਮੰਮੀ, ਫਿਰ ਮੈਂ ਮੇਰੀ ਸਹੇਲੀ ਨੂੰ ਕਿਵੇਂ ਦੱਸੂੰਗੀ ਵੀ ਮੈਂ ਆਈ ਜਾਂਦੀ ਆ, ਉਹ ਮੈਨੂੰ ਫੋਨ ਕਰੀ ਜਾਊਗੀ।
ਲੈ ਫੜ, ਫੋਨ ਤੋਂ ਬਿਨਾਂ ਨੀ ਤੇਰੇ ਜਾਨ ਪੈਂਦੀ।
Thank you mummy.
ਹੈ, thank you ਦੇ ਬੱਚੀਏ, ਛੇਤੀ ਮੁੜੇ।
ਠੀਕ ਹੈ ਜੀ।
ਕਿਤੇ ਮੈਂ ਇੱਥੇ ਉਡੀਕਦੀ ਨਾ ਰਹਾਂ, ਠੀਕ ਹੈ?
ਠੀਕ ਹੈ ਜੀ।
ਹਾਂ, ਬਸ ਆਈ ਤੇ ਗਈ, ਇੰਨਾ ਕੀ ਟਾਈਮ ਲਾਈ।
ਆ ਗਈ ਮੰਮੀ, ਮੈਂ 10 ਮਿੰਟਾਂ 'ਚ ਗਈ ਬਸ। 10 ਮਿੰਟਾਂ 'ਚ ਆਈ।
ਹਾਂ, ਬਸ ਠੀਕ ਹੈ। ਕੋਈ ਨਾ।
ਹਾਂ ਰੀਤ, ਕਿਵੇਂ ਅੱਜ ਲੇਟ ਜੀ ਹੋ ਗਈ?
ਬਸ ਤੁਹਾਨੂੰ ਪਤਾ ਘਰ ਦੇ ਕੰਮ, ਮੰਮੀ ਆਉਣ ਨਹੀਂ ਦਿੰਦੀ ਸੀ, ਮਸਾਂ ਆਈ ਆ। ਆ ਫੋਨ ਵੀ ਫੜ ਲਿਆ ਸੀ ਮੇਰੇ ਹੱਥ 'ਚੋਂ।
ਅੱਛਾ। ਅੱਛਾ।
ਹੋਰ ਦੱਸ ਤੂੰ ਕਿਵੇਂ ਆ, ਠੀਕ ਹੈ?
ਵਧੀਆ, ਤੂੰ ਸੁਣਾ ਕੀ ਹਾਲ ਆ?
ਵਧੀਆ, ਠੀਕ ਆ।
ਰੀਤ, ਘਰੇ ਤੂੰ ਗੱਲ ਕਰ ਲੈ ਯਾਰ, ਬਹੁਤ ਟਾਈਮ ਹੋ ਗਿਆ ਹੁਣ ਤਾਂ ਆਪਾਂ ਨੂੰ।
ਗੱਲ ਤਾਂ ਮੈਂ ਕਰ ਲੂੰਗੀ, ਕੋਈ ਗੱਲ ਨਹੀਂ, ਮੇਰੀ ਪੜ੍ਹਾਈ ਤਾਂ ਪੂਰੀ ਹੋ ਜਾਂਦੇ, ਹਜੇ ਮੇਰੀ ਪੜ੍ਹਾਈ ਚੱਲੀ ਜਾਂਦੀ ਹੈ।
ਪੜ੍ਹਾਈ ਹੋਈ ਹੈ ਉਹ ਪੂਰੀ ਕੇਰਾਂ ਤੂੰ ਗੱਲ ਤਾਂ ਕਰ ਤਾਂ ਸਹੀ ਨਾ।
ਕੋਈ ਨਹੀਂ, ਗੱਲ ਕਰਨ ਦੀ ਕਿੱਡੀ ਕੁ ਗੱਲ ਆ, ਮਾੜਾ ਜਿਹਾ ਕਹੂੰਗੀ, ਨਾਲੇ ਮੰਮੀ ਡੈਡੀ ਮੇਰੀ ਮੰਨਦੇ ਆ, ਐਂ ਕੁਛ ਨਹੀਂ ਕਹਿੰਦੇ ਹੈਗੇ ਉਹ।
ਮੰਨ ਲੈਣਗੇ?
ਹਾਂ, ਕੋਈ ਨਹੀਂ, ਮੰਮੀ ਨੂੰ ਤਾਂ ਮੈਂ ਆਪੇ ਮਨਾ ਲੂੰਗੀ।
ਚੱਲ ਕੋਈ ਨਾ। ਬਸ ਫਿਰ ਮਨਾ ਤਾਂ ਮੈਂ ਵੀ ਲਊਂ ਕਰਦਿਆਂ ਤਾਂ।
ਤੇ ਮੇਰੀ ਗੱਲ ਤੂੰ ਕਰ ਲਈ ਘਰੇ ਗੱਲ ਆਪਦੇ?
ਮੈਂ ਹਜੇ ਕਰਨੀ ਆ, ਮੈਂ ਜੇ ਤੂੰ ਕਰੇ ਤਾਂ ਮੈਂ ਕਰਾਂ, ਮੈਨੂੰ ਐਂ ਜੇ ਇੱਧਰੋਂ ਹਾਂ ਹੋ ਜੇ ਇੱਧਰੋਂ ਤਾਂ ਮੈਂ ਕਰਾ ਹੀ ਲਊਂ ਹਾਂ।
ਮੇਰੇ ਵੱਲੋਂ ਤਾਂ ਤੂੰ ਹਾਂ ਹੀ ਸਮਝ, ਠੀਕ ਆ? ਜਦੋਂ ਮੇਰੀ ਬਸ ਆ ਲਾਸਟ ਕਲਾਸ ਗਈ, ਇਹ ਪੂਰੀ ਹੋ ਗਈ ਨਾ ਜਦੋਂ ਮੇਰੀ ਕਾਲਜ ਦੀ ਪੜ੍ਹਾਈ, ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਾਉਂਗੀ।
ਚੱਲ ਇਸੇ ਗੱਲ ਤੇ ਰਹੀਂ।
ਹਾਂ।
ਮੁੱਕਰੀ ਨਾ।
ਨਹੀਂ ਮੁੱਕਰਦੀ, ਪੱਕਾ ਪ੍ਰੋਮਿਸ।
ਪੱਕਾ।
ਚੱਲ ਠੀਕ ਹੈ ਦੀਪ, ਹੁਣ ਮੈਂ ਜਾਨੀ ਆ। ਮੰਮੀ ਨੂੰ ਮੈਂ 10 ਮਿੰਟ ਕਹਿ ਕੇ ਆਈ ਸੀ, ਬਾਹਲਾ ਲੇਟ ਹੋ ਜਾਊਂਗੀ, ਫਿਰ ਐਵੇਂ ਬੋਲੂਗੀ ਮੰਮੀ ਦੇ ਸੁਭਾਅ ਦਾ ਤੈਨੂੰ ਪਤਾ।
10 ਕੁ ਮਿੰਟ ਹੋਰ ਬਹਿ ਜਾਂਦੀ ਹੈ ਨਾ।
ਬਸ ਇੰਨਾ ਨਹੀਂ ਹੁੰਦਾ ਗਾ, ਤੂੰ ਇੰਨਾ ਹੀ ਸੋਚ ਵੀ ਮੈਂ ਆ ਗਈ, ਤੈਨੂੰ ਜਵਾਬ ਨਹੀਂ ਦਿੱਤਾ ਉਹਦੇ।
ਚੱਲ। ਚੱਲ ਚੱਲ ਮੈਂ ਲੰਘ ਜਾ ਪੋਲੇ ਪੋਲੇ ਫਿਰ।
ਠੀਕ ਹੈ। ਠੀਕ ਹੈ, ਬਾਏ।
ਬਾਏ।
ਅੱਜ ਤਾਂ ਵਧੀਆ ਇੰਜੋਏ ਕੀਤਾ ਸਹੇਲੀਆਂ ਨਾਲ। ਹੁਣ ਤਾਂ ਬੇਬੇ ਕਿੱਥੇ ਜਾਣ ਦਿੰਦੀ ਆ।
ਬੜੀ ਖੁਸ਼ ਹੋਈ ਆਉਣੀ ਆ ਨਾ, ਹੋ ਗਿਆ ਤੇਰਾ ਟਾਈਮ ਘਰੇ ਵੜਨ ਦਾ?
ਮੰਮੀ, ਉਹ ਮੈਂ ਨਾ ਥੋੜਾ ਲੇਟ ਹੋ ਗਈ ਸੀਗੀ, ਮੈਂ ਕਿਹਾ ਸੀ ਮੈਨੂੰ ਵਗ ਜਾਂਦੇ, ਅੱਜ ਨਾ ਬਰਥਡੇ ਸੀ ਮੇਰੀ ਸਹੇਲੀ ਦਾ।
ਨਾ ਬਰਥਡੇ ਸੀ ਨਾ, ਉੱਥੇ ਕੇਕ ਕੱਟਣ ਲੱਗੀ ਜਾ ਕੇ ਸਹੇਲੀ ਦਾ?
ਹਾਂਜੀ।
ਨਾ ਤੈਨੂੰ ਘਰੇ ਕੰਮਾਂ ਦਾ ਫਿਕਰ ਹੀ ਨਹੀਂ। ਕਹਿ ਕੇ ਤੂੰ ਕਹਿੰਦੀ 2 ਮਿੰਟਾਂ 'ਚ ਹੀ ਆਈ, ਤੂੰ ਅੱਧਾ ਪੌਣਾ ਘੰਟਾ ਲਾ ਕੇ ਆਈ ਆ। ਸੰਗ ਮੰਨ ਮਾੜੀ ਮੋਟੀ ਕੁਛ।
ਨਹੀਂ ਮੰਮੀ, ਹੁਣੀ ਤਾਂ ਮੈਂ ਗਈ ਸੀ, ਹੁਣੀ ਆ ਗਈ।
ਹੈ, ਹੁਣ ਹੀ ਆ ਗਈ ਨਾਲੇ ਹੋਰ। ਮੈਂ ਤੈਨੂੰ ਆਖਿਆ ਸੀ ਮੈਂ ਕਿਹਾ ਦਵਾਈ ਦਵੂਈ ਦਵਾ ਦੇ ਕੋਈ ਮਾੜਾ ਮੋਟਾ ਕਹਿ ਕੇ।
ਮੰਮੀ, ਮੈਂ ਥੋੜੀ ਦਵਾਉਂਗੀ, ਇਹ ਤਾਂ ਤੁਹਾਡਾ ਕੰਮ ਗਾ।
ਨਹੀਂ, ਉਹ ਪਰਚੀ ਤੇ ਲਿਖੀ ਪਈ ਸੀ, ਡਾਕਟਰ ਦਵਾਈ ਲਿਖ ਕੇ ਦੇ ਗਿਆ ਸੀ। ਪਰਚੀ ਲੈ ਜਾਂਦੀ, ਇਹਨੂੰ ਭੁੱਖ ਲੱਗੀ ਪਈ ਆ।
ਚੱਲ ਕੋਈ ਨਾ। ਕੋਈ ਨਾ ਮੰਮੀ, ਮੈਂ ਹੁਣ ਪੜ੍ਹ ਕੇ ਦੱਸ ਦਿੰਦੀ ਆ ਤੁਹਾਨੂੰ ਤੇ ਤੁਸੀਂ ਲਿਆਇਓ ਦਵਾਈ।
ਲਿਆਓ ਨਾਲੇ ਹੋਰ, ਇਹੋ ਜਿਹਾ ਕਟਾ ਦੂੰ ਤੈਨੂੰ ਮੈਂ ਕੇਕ। ਆ ਚੱਕ ਬੱਠਲ ਗੋਹੇ ਵਾਲਾ, ਸਿੱਟ ਗਿਆ।
ਮੈਂ ਪਾਣੀ ਤਾਂ ਪੀ ਲਾਂ ਮੰਮੀ, ਛੱਡ ਆਉਂਗੀ ਫਿਰ।
ਨਾ ਉੱਥੇ ਪੀ ਕੇ ਨਹੀਂ ਆਈ, ਝੁਲਸ ਕੇ ਨਹੀਂ ਆਈ, ਠੰਡੇ ਠੁੰਡੇ ਪਏ ਹੋਣਗੇ ਸਹੇਲੀ ਨੇ ਕਿ ਭੁੱਖੀ ਆ ਗਈ ਉੱਥੋਂ। ਫਿਰ ਤੂੰ ਕੇਕ ਕੱਟਦੀ ਐ, ਦੱਸ ਕੇ ਮੈਨੂੰ ਕਹਿੰਦੀ ਕਾਲਜ ਦਾ ਕੰਮ ਜਾ ਕੇ ਆਉਣੀ ਆ ਮੈਂ।
ਨਹੀਂ ਨਹੀਂ ਮੰਮੀ, ਮੈਨੂੰ ਵੀ ਉੱਥੇ ਜਾ ਕੇ ਪਤਾ ਲੱਗਿਆ ਵੀ ਉਹਦਾ ਬਰਥਡੇ ਹੈਗਾ। ਮੈਨੂੰ ਵੀ ਵੈਸੇ ਉਹਨੇ ਬੁਲਾਇਆ ਸੀਗਾ, ਸਰਪ੍ਰਾਈਜ਼ ਦਿੱਤਾ ਸੀ ਉਹਨੇ।
ਨਹੀਂ, ਮੈਨੂੰ ਜਾਣ ਕੇ ਤੂੰ ਬੁੱਧੂ ਨਾ ਬਣਾ। ਮੇਰੇ ਗੱਲਾਂ ਜਿਹੜੀਆਂ ਤੂੰ ਕਰਦੀ ਆ ਨਾ, ਮੇਰੇ ਨੋਹਾਂ 'ਚ ਪਈਆਂ ਨੇ, ਮੈਥੋਂ ਕੁਛ ਨਹੀਂ ਭੁੱਲਿਆ।
ਨਹੀਂ ਨਹੀਂ ਮੰਮੀ, ਤੁਸੀਂ ਗਲਤ ਸੋਚੀ ਜਾਂਦੇ ਹੋ, ਇਹੋ ਜਿਹਾ ਕੁਝ ਵੀ ਨਹੀਂ। ਮੇਰੇ ਦਿਮਾਗ 'ਚ ਇਹੋ ਜਿਹੀ ਕੋਈ ਗੱਲ ਨਹੀਂ ਸੀ ਜਿਹੜਾ ਕੁਝ ਤੁਸੀਂ ਸੋਚੀ ਜਾਂਦੇ ਹੋਗੇ।
ਨਾ ਨਾ, ਮੇਰੇ ਦਿਮਾਗ 'ਚ ਹੀ ਜੋ ਵੀ ਹੈ। ਤੇਰਾ ਦਿਮਾਗ ਤਾਂ ਸਹੀ ਹੈ, ਦਿਮਾਗ ਤਾਂ ਮੇਰਾ ਖਰਾਬ ਹੈ ਮੇਰਾ। ਠੀਕ ਹੈ ਨਾ? ਜਾ ਵਗ ਜਾ, ਕਰ ਲੈ ਜਾ ਕੇ ਕੰਮ। ਇੱਥੇ ਗਿਣਤੀ ਜੀ ਪੜ੍ਹੀ ਜਾਂਦੀ ਆ ਖੜੀ, ਗਿਣਤੀ ਜੀ ਨਹੀਂ ਪੜ੍ਹੀ ਜਾਂਦੀ। ਕਿੱਥੇ ਸਿਰ ਚੜੀ ਆ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਐ?
ਉਹ ਨਾ ਮੈਂ
ਸੁਣੀ ਬੈਠੀ ਆ ਮੈਂ ਤੇਰੀਆਂ ਗੱਲਾਂ। ਪਹਿਲਾਂ ਘਰ ਦਾ ਕੰਮ ਨਿਬੇੜ ਲਿਆ ਸਾਰਾ?
ਹਾਂਜੀ, ਸਾਰਾ ਨਿਬੇੜਿਆ ਹੀ। ਉਹ ਨਾ ਮੈਂ ਕਹਿੰਦੀ ਸੀ, ਐਕਚੁਅਲੀ ਕੱਲ ਨਾ ਮੈਂ ਕਿਸੇ ਸਹੇਲੀ ਦੇ ਬਰਥਡੇ ਤੇ ਨਹੀਂ ਗਈ ਸੀਗੀ।
ਨਾ ਹੋਰ ਕੀ ਕਹਾ, ਤੂੰ ਢੱਠੇ ਖੂਹ 'ਚ ਗਈ ਸੀ?
ਉਹ ਨਾ ਮੈਂ ਕਿਸੇ ਮੁੰਡੇ ਨੂੰ ਮਿਲਣ ਗਈ ਸੀ।
ਇਹ ਕੀ?
ਨਹੀਂ ਮੰਮੀ, ਮੇਰੀ ਗੱਲ ਤਾਂ ਸੁਣੋ।
ਮੇਰੀ ਗੱਲ ਸੁਣ ਲੈ, ਇਹ ਤੂੰ ਕੀ ਕਹਿਣੀ ਐ?
ਮੰਮੀ, ਉਹ ਮੈਨੂੰ ਬਹੁਤ ਪਿਆਰ ਕਰਦਾ ਤੇ ਮੈਂ ਵੀ ਕਰਦੀ ਆ ਉਹਨੂੰ।
ਨਹੀਂ ਬੇਸ਼ਰਮੇ, ਤੂੰ ਸਾਡੀ ਇੱਜ਼ਤ ਮਿੱਟੀ 'ਚ ਮਿਲਾਉਣ ਲੱਗੀ ਐ?
ਨਹੀਂ ਮੰਮੀ, ਮੈਂ ਕੋਈ ਇੱਜ਼ਤ ਨਹੀਂ ਮਿਲਾਈ। ਜੇ ਮੈਂ ਇੱਜ਼ਤ ਮਿਲਾਉਣੀ ਹੁੰਦੀ ਮਿੱਟੀ 'ਚ ਨਾ, ਮੈਂ ਤੁਹਾਨੂੰ ਨਹੀਂ ਦੱਸਦੀ ਸੀ। ਮੈਂ ਤਾਂ ਇਹੀ ਕਹਿੰਦੀ ਸੀ ਵੀ ਮੈਂ ਵਿਆਹ ਕਰਾਉਣਾ ਉਹਦੇ ਨਾਲ।
ਮੇਰਾ ਜੀ ਕਰਦਾ ਨਾ ਟੋਆ ਪੱਟ ਕੇ ਤੇਰੀ ਸੰਗੀ ਨਾ ਪਤਾ।
ਨਹੀਂ ਮੰਮੀ, ਮੈਂ ਕੁਝ ਵੀ ਗਲਤ ਨਹੀਂ ਕੀਤਾ। ਉਹ ਮੁੰਡਾ ਨਾ ਬਹੁਤ ਵਧੀਆ ਹੈਗਾ।
ਨਹੀਂ ਮੇਰੀ ਗੱਲ ਸੁਣ ਲੈ, ਵਧੀਆ ਦੀ ਬੱਚੀਏ, ਤੈਨੂੰ ਸਾਡੀ ਇੱਜ਼ਤ ਬਾਰੇ ਭੋਰਾ ਖਿਆਲ ਨਹੀਂ। ਆ ਬੇੜਾ ਬੈਠਾ ਜਿਹੜੀ ਤੇਰੀ ਮਾਂ ਤੈਨੂੰ ਜੰਮ ਕੇ ਸਿੱਟ ਗਈ ਨਾ ਮੇਰੇ ਸਿਰ ਤੇ, ਪਰ ਉਹਦੇ ਨਾਲ ਤਾਂ ਤੂੰ ਹੀ ਮੁੱਕ ਜਾਂਦੀ।
ਮੰਮੀ, ਜੇ ਤੁਹਾਡੀ ਇੱਜ਼ਤ ਦਾ ਖਿਆਲ ਸੀ, ਮੈਂ ਤਾਂ ਹੀ ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਕਿ।
ਕਾਲਕ ਦੱਸਣੇ। ਨਹੀਂ ਕਾਹਦੀ ਇੱਜ਼ਤ ਆ? ਇੱਜ਼ਤ ਤਾਂ ਸਾਡੀ ਕਾਲਾ ਮੂੰਹ ਕਰਤਾ ਕਾਲਾ।
ਨਹੀਂ ਮੰਮੀ, ਇਹੋ ਜਿਹਾ ਕੁਛ ਨਹੀਂ ਕੀਤਾ ਮੰਮੀ।
ਅਸੀਂ ਲੋਕਾਂ ਕੋਲੇ ਕੀ ਮੂੰਹ ਦਿਖਾਵਾਂਗੇ?
ਮੈਂ ਤਾਂ ਤੁਹਾਥੋਂ ਪੁੱਛ ਰਹੀ ਹਾਂ ਵੀ ਮੈਂ ਉਹ ਦੀਪ ਨਾਮ ਦਾ ਮੁੰਡਾ, ਉਹਦੇ ਨਾਲ ਵਿਆਹ ਕਰਾਉਣਾ। ਬਹੁਤ ਵਧੀਆ ਖਾਨਦਾਨ ਦਾ। ਇਹੋ ਜਿਹੀ ਕੋਈ ਗੱਲ ਨਹੀਂ ਮੰਮੀ, ਕਹੇ ਤਾਂ ਤੂੰ ਮਿਲ ਸਕਦੀ ਆ ਉਹਨੂੰ।
ਨਹੀਂ ਅੱਗ ਲੱਗੇ ਉਹਦੀ ਖਾਨਦਾਨੀ, ਮੈਨੂੰ ਇਹੋ ਜਿਹੀ ਖਾਨਦਾਨੀ ਦੀ ਕੋਈ ਲੋੜ ਨਹੀਂ। ਮੇਰੀ ਗੱਲ ਸੁਣ ਲੈ, ਸਾਨੂੰ ਤੂੰ ਨਾ ਬੁੱਧੂ ਨਾ ਬਣਾ। ਇਹੋ ਜਿਹਾ ਕੰਮ ਮੈਂ ਨਾ ਅੱਜ ਕਰਨ ਦੇਵਾਂ ਨਾ ਮੈਂ ਦੇਵਾਂ ਕੱਲ, ਠੀਕ ਹੈ ਨਾ?
ਨਹੀਂ ਮੰਮੀ, ਬਹੁਤ ਚੰਗਾ ਮੁੰਡਾ ਉਹ। ਮੈਂ ਕਿਹੜਾ ਕਿਤੇ ਭੱਜਣ ਲੱਗੀ ਆ? ਵਿਆਹ ਹੀ ਤਾਂ ਪੁੱਛਿਆ ਵੀ ਮੈਂ ਵਿਆਹ ਕਰਵਾਉਣਾ।
ਨਹੀਂ ਮੇਰੀ ਗੱਲ ਸੁਣ ਫਿਰ, ਦੱਸ ਮੈਨੂੰ ਉਹ ਮੁੰਡਾ ਕਿੱਥੋਂ ਦਾ, ਕੀ ਨਾਮ ਆ ਉਹਦਾ?
ਉਹ ਮੰਮੀ, ਨਾਮ ਤਾਂ ਉਹਦਾ ਦੀਪ ਆ ਤੇ ਆਪਣੇ ਨਾਲ ਦੇ ਪਿੰਡ ਦਾ। ਉਹਦੇ ਮੈਨੂੰ ਪਿਓ ਦੇ ਨਾਂ ਦਾ ਨਹੀਂ ਪਤਾ ਕੀ ਨਾਮ ਹੈਗਾ।
ਦੀਪ?
ਹਾਂਜੀ ਹਾਂਜੀ।
ਅੱਛਾ, ਮੈਂ ਸਮਝ ਗਈ ਸਭ ਕੁਝ।
ਕੀ ਮੰਮੀ?
ਠੀਕ ਹੈ, ਉਹ ਮੇਰੀ ਕੁੜੀ ਨਾਲ ਵੀ ਪੜਦਾ ਰਿਹਾ ਹੈ। ਮੈਂ ਜਾਣਦੀ ਹਾਂ।
ਠੀਕ ਹੈ, ਚੁੱਪ ਕਰਕੇ ਆਪਦਾ ਕੰਮ ਕਰ ਲਾ। ਦੀਪ ਦਾ ਅੱਜ ਤੋਂ ਮੁੜ ਕੇ ਮੇਰੇ ਕੋਲ ਨਾਂ ਨਾ ਲਈ।
ਕਿਉਂ ਮੰਮੀ?
ਤੈਨੂੰ ਮੈਂ ਕਹਿਤਾ ਨਾ ਇੱਕ ਵਾਰੀ, ਮੇਰੇ ਕੋਲ ਨਾਮ ਨਾ ਲਈ ਉਹ ਮੁੰਡੇ ਦਾ।
ਨਾਮ ਕਿਉਂ ਨਾ ਲਵਾਂ ਮੰਮੀ, ਮੈਂ ਤਾਂ ਸਾਰੀ ਉਮਰ ਕੱਢਣੀ ਆ ਉਹਦੇ ਨਾਲ।
ਉਹ ਸਾਰੀ ਉਮਰ ਕੱਢਣੀ ਹੈ ਤੇ ਹੋਰ ਮੁੰਡੇ ਮਰ ਗਏ? ਹੋਰ ਮੁੰਡੇ ਨਹੀਂ ਹੈਗੇ ਇਸ ਦੁਨੀਆ ਦੇ ਉੱਤੇ? ਤੇ ਤੈਨੂੰ ਉਹੀ ਦੀਪ ਹੈਗਾ?
ਮੰਮੀ, ਤੁਸੀਂ ਕੀ ਗੱਲ ਕਰੀ ਨਾ, ਮੈਨੂੰ ਕੁਝ ਸਮਝ ਨਹੀਂ ਆਉਂਦਾ।
ਤੈਨੂੰ ਕਾਹਨੂੰ ਸਮਝ ਆਉਂਦਾ? ਸਮਝ ਤੇ ਤੈਨੂੰ ਉਹਦੇ ਆਊਗੀ ਜਿਹਦੇ ਤੇਰਾ ਗਾਟਾ ਨਾ ਪਤਾ।
ਚੱਲ ਮੰਮੀ, ਤੇਰੀ ਮਰਜ਼ੀ ਆ, ਮੈਂ ਤਾਂ ਤੈਨੂੰ ਦੱਸਣਾ ਸੀ ਦੱਸਤਾ, ਫੇਰ ਨਾ ਕਹੀਂ ਵੀ ਮੈਂ ਜਦੋਂ ਮੈਂ ਤੇਰਾ ਮੂੰਹ ਕਾਲਾ ਕਰ ਗਈ।
ਐਂ ਕਿਵੇਂ ਤੂੰ ਮੂੰਹ ਕਾਲਾ ਕਰ ਦੇਂਗੀ? ਤੈਨੂੰ ਜਿਉਂਦੀ ਦੱਬ ਦੂੰਗੀ ਮੈਂ।
ਫਿਰ ਤੂੰ ਨਾ ਹੀ ਮੰਨਦੀ ਆ ਮਾਂ, ਮੈਂ ਤੈਨੂੰ ਵਿਸ਼ਵਾਸ ਕਰਕੇ ਦੱਸਿਆ ਸੀ।
ਤੂੰ ਮੈਥੋਂ ਹੋਰ ਨਾ ਕਿਤੇ ਕੁਥਨੀ ਪਟਾ ਲਈ। ਵਗ ਜਾ, ਕਰ ਲੈ ਕੰਮ ਜਾ ਕੇ। ਕਿੱਥੇ ਕਾਲਕ ਦੱਸਣੀ ਮੇਰੇ ਪਿੱਛੇ ਪਈ ਆ। ਲੈ ਦੱਸ, ਸੁਣ ਲੋ ਇਹਦੀਆਂ। ਲੈ ਅੱਜ ਹੋਰ ਹੀ ਭਾਂਡਾ ਭੰਨਤਾ। ਕਹਿੰਦੀ ਦੀਪ ਨੂੰ ਮੈਂ ਪਸੰਦ ਕਰਦੀ ਆ। ਦੀਪ ਮੈਨੂੰ ਪਸੰਦ ਕਰਦਾ ਹੈ। ਦੀਪ ਉਹੀ ਮੁੰਡਾ ਹੈ ਜਿਹੜਾ ਮੇਰੀ ਕੁੜੀ ਵਾਸਤੇ ਰਿਸ਼ਤਾ ਆਇਆ ਸੀ। ਜਿੱਥੇ ਕਿਤੇ ਦੇਖਦੇ ਆ ਇਹਦਾ ਝਾਫਾ ਮੂਹਰੇ ਅੜਦਾ ਹੈ। ਮੇਰੀ ਕੁੜੀ ਦੇ ਜੜਾਂ 'ਚ ਬੈਠ ਗਈ ਇਹ ਭਲ ਜੋਗਣ। ਦੇਖੀ ਜਾਊ, ਜਿੱਥੇ ਤੱਕ ਬਾਤ ਆ ਲੱਗੀ, ਮੈਂ ਦੀਪ ਨਾਲ ਤੇਰਾ ਰਿਸ਼ਤਾ ਕਦੇ ਨਹੀਂ ਹੋਣ ਦਿੰਦੀ। ਜੇ ਤੇਰਾ ਦੀਪ ਨਾਲ ਵਿਆਹ ਹੋ ਗਿਆ ਨਾ, ਦੇਖੀ ਸਹੀ ਮੈਂ ਕੀ ਰੰਗ 'ਚ ਭੰਗ ਪਾਉਣੀ ਆ। ਮੇਰਾ ਨਾਂ ਵੀ ਮਨਜੀਤ ਕੌਰ ਨਹੀਂ, ਸਮਝੀ?
ਯਾਰ ਨਾ ਰੀਤ ਦਾ ਫੋਨ ਆਇਆ ਨਾ ਕੋਈ ਸੁਨੇਹਾ। ਜਿੱਦੇ ਨਹੀਂ ਮਿਲ ਕੇ ਗਈ ਉਦੋਂ ਬਾਅਦ ਕੀ ਗੱਲ, ਕਿਉਂ ਨਹੀਂ ਸੁਨੇਹਾ ਲਾਇਆ? ਕਹਿੰਦੀ ਸੀ ਮੈਂ ਆਪਦੀ ਮਾਂ ਨਾਲ ਗੱਲ ਕਰੂੰਗੀ, ਗੱਲ ਕਿਉਂ ਨਹੀਂ ਕਰੀ ਯਾਰ? ਉਹ ਤਾਂ ਕਹਿੰਦੀ ਸੀ ਗੱਲ ਕਰੂੰਗੀ, ਗੱਲ ਕਿਉਂ ਨਹੀਂ ਕਰੀ? ਕੋਈ ਗੱਲ ਤਾਂ ਹੈ, ਮੈਨੂੰ ਦੱਸਦੀ ਸੀ। ਵਧੀਕੀਆਂ ਤਾਂ ਉਹਦੇ ਨਾਲ ਬਹੁਤ ਹੁੰਦੀਆਂ ਸੀ। ਚੱਲ ਕਰਦੇ ਆਂ ਪੜਤਾਲ, ਮੈਨੂੰ ਤਾਂ ਟੈਨਸ਼ਨ ਹੋਈ ਪਈ ਆ ਵੀ ਕਿਤੇ ਹੋਰ ਨਾ ਕੋਈ ਕੁਛ ਕਰਤਾ ਹੋਵੇ। ਚੱਲ ਕਿਸੇ ਮੁੰਡੇ ਨੂੰ ਭੇਜ ਕੇ ਪਤਾ ਲੈਣਾ ਮੈਂ।
ਕੀ ਸੋਚੀ ਜਾਨੀ ਆ ਖੜੀ?
ਨਹੀਂ ਮੰਮੀ, ਮੈਂ ਤਾਂ ਵੈਸੇ ਹੀ ਖੜੀ ਸੀਗੀ।
ਚੱਲ ਬਰਸੀਨ ਵੱਢ ਚੱਲ ਕੇ ਆ, ਚੱਕ ਟੋਕਰਾ, ਠੀਕ ਹੈ ਨਾ?
ਮੰਮੀ, ਤੁਸੀਂ ਮੇਰੀ ਬਾਂਹ ਮੋਸੀ ਸੀ, ਨਾਲੇ ਮੇਰੇ ਤੇ ਥੱਪੜ ਮਾਰੇ ਸੀ, ਮੈਂ ਕਿਵੇਂ ਬਰਸੀਨ ਵੱਢੂੰਗੀ? ਨਾਲੇ ਮੇਰੀ ਬਾਂਹ ਦੁਖਦੀ ਆ।
ਮੇਰੀ ਗੱਲ ਸੁਣ ਲੈ, ਮੇਰੇ ਮੂਹਰੇ ਢੰਗ ਜੇ ਨਾ ਕਰ, ਮੈਂ ਸਭ ਜਾਣਦੇ ਤੇਰੇ ਚਿਲਤਰਾਂ ਨੂੰ। ਚੁੱਪ ਕਰਕੇ ਨਾ ਤਿੰਨ ਚਾਰ ਟੋਕਰੇ, ਪੱਲੀ ਤਾਂ ਹੈ ਨਹੀਂ ਆਪਣੇ ਘਰੇ ਪਾਟੀ ਪਈ ਆ, ਤੇ ਆ ਟੋਕਰੇ ਭਰ ਭਰ ਤਿੰਨ ਚਾਰ ਤੇ ਮਸ਼ੀਨ ਮੂਹਰੇ ਸਿੱਟ ਜੀ, ਠੀਕ ਹੈ ਨਾ? ਚੱਕ ਟੋਕਰਾ, ਚੱਲ ਮੈਂ ਚੱਲਦੀ ਆ ਤੇਰੇ ਕੋਲੇ।
ਆਈ ਆ ਵੱਡੀ ਢੰਗ ਕਰਨ ਵਾਲੀ, ਸਾਰਾ ਦਿਨ ਕੋਈ ਮਰਜ਼ੀ ਕੰਮ ਨੂੰ ਕਹਿਦਾ, ਇਹਦੇ ਪਲੇਕ ਪੈਂਦੀ ਦੀ ਪੈਂਦੀ। ਨੀ ਆ ਚੱਕ ਦਾਤੀ, ਵੱਢ ਹਰਾ।
ਮਾਂ, ਮੇਰਾ ਹੱਥ ਦੁਖੀ ਜਾਂਦਾ, ਮੈਂ ਕਿਵੇਂ ਵੱਢਾਂ? ਤੈਨੂੰ ਪਤਾ ਤੂੰ ਮੇਰੇ ਮਾਰਿਆ ਸੀਗਾ।
ਤੂੰ ਮੈਥੋਂ ਹੋਰ ਨਾ ਖਾ ਲਈ। ਨੀ ਖੜੀ ਕੀ ਚੱਕ ਕੇ ਜਾਨੀ ਐ? ਆ ਫੜ ਦਾਤੀ, ਬਹਿ ਕੇ ਹਰਾ ਵੱਢ ਲੈ।
ਮਾਂ, ਮੇਰਾ ਮੁਰਚਾ ਦੁਖੀ ਜਾਂਦਾ, ਮੈਂ ਕਿਵੇਂ ਵੱਢੂੰਗੀ? ਬਾਂਹ ਮੋਸਤੀ ਸੀ ਤੂੰ, ਮੈਂ ਤੈਨੂੰ ਪਹਿਲਾਂ ਹੀ ਕਹੀ ਨੇ ਵੀ ਮੈਥੋਂ ਵੱਢੀ ਨਹੀਂ ਜਾਣੀ ਬਰਸੀਨ।
ਤੇ ਹਜੇ ਤਾਂ ਮੁਰਚਾ ਤੇਰਾ ਠੀਕ ਹੈ, ਠੀਕ ਹੈ ਨਾ? ਜਦੋਂ ਦਾਤੀ ਪਾ ਲਈ ਤੇਰੇ ਮੁਰਚੇ 'ਚ, ਉਦੋਂ ਪੁੱਛੂ ਤੈਨੂੰ ਮੈਂ। ਵੱਢ ਹਰਾ, ਕਿੱਥੇ ਚਮਲਾਟ ਚੜੀ ਹੈਗੀ। ਮੇਰੀ ਗੱਲ ਸੁਣ ਲੈ, ਤਿੰਨ ਚਾਰ ਟੋਕਰੇ ਵੱਢ ਕੇ ਨਾ ਮਸ਼ੀਨ ਮਗਰ ਸਿੱਟੇ, ਫਿਰ ਟੋਕਾ ਕਰਨਾ ਹੋਊਗਾ ਉਦੋਂ ਬਾਅਦ ਦੇ ਵਿੱਚ ਤੈਂ।
ਮਾਂ, ਇੰਨੇ ਟੋਕਰੇ ਮੈਂ ਕਿਵੇਂ ਵੱਢੂੰਗੀ? ਹੱਥ ਦੁਖਦੇ ਨਾ, ਇੱਕ ਟੋਕਰਾ ਵੱਢ ਕੇ ਸਿੱਟਿਆ ਹੋਣੀ ਆ। ਚੱਲ ਤੂੰ ਬਾਲਾ ਕਰਦੀ ਆ।
ਤਿੰਨ ਚਾਰ ਟੋਕਰੇ ਨਾ ਸਰੂਗਾ? ਚਾਰ ਮੈਸਾਂ ਨੇ ਆਪਣੇ, ਠੀਕ ਹੈ? ਇੱਕ ਟੋਕਰੇ ਨਾਲ ਕਿਵੇਂ ਸਾਰੇਂਗੀ ਤੂੰ? ਆਪ ਕਿੰਨਾ ਕਿੰਨਾ ਖਾਨੀ ਐ? ਤਿੰਨ ਤਿੰਨ ਵਾਰੀ ਅੰਨ ਖਾਨੀ ਐ ਤੂੰ, ਝੁਲਸਦੀ ਐ, ਰੱਜਣ ਚ ਨਹੀਂ ਆਉਂਦੀ। ਉਹ ਤਾਂ ਫਿਰ ਵੀ ਮੈਸਾਂ ਨੇ।
ਨਾ ਮਾਂ, ਹੁਣ ਮੈਂ ਰੋਟੀ ਬੰਦ ਕਰਦਾ ਖਾਣੀ ਫਿਰ?
ਨੀ ਤੂੰ ਮੈਥੋਂ ਹੋਰ ਨਾ ਛਿੱਤਰ ਖਾ ਲਈ। ਵੱਢ ਹਰਾ, ਵੱਢ ਲੈ। ਹੈਂ? ਕਿਵੇਂ ਬੋਲਦੀ ਐ, ਕਿਵੇਂ ਨਹੀਂ ਬੋਲਦੀ।
ਮਾਂ, ਮੈਂ ਵੱਢੀ ਤਾਂ ਜਾਨੀ ਆ।
ਤੈਨੂੰ ਇੱਥੇ ਇੱਥੇ ਦੱਬ ਦੂੰ, ਤੈਨੂੰ ਮੈਂ ਇੱਥੇ ਦੱਬ ਦੂੰਗੀ। ਵੱਢ ਲੈ ਸਿੱਧੀ ਹੋ ਕੇ, ਮੈਂ ਮਾੜਾ ਮੋਟਾ ਘਰ ਦਾ ਕੰਮ ਦੇਖਦੀ ਆ। ਸਿੱਥੇ ਸਿਰ ਚੜੀ ਐ।
ਕਿਹੋ ਜਿਹੀ ਕਿਸਮਤ ਲਿਖੀ ਆ ਰੱਬਾ ਮੇਰੀ, ਰਹਿੰਦੀ ਖੂੰਦੀ ਮੈਥੋਂ ਮਾਂ ਵੀ ਖੋਹ ਲਈ। ਜੇ ਮੇਰੀ ਆਪਣੀ ਮਾਂ ਹੁੰਦੀ, ਉਹ ਐਂ ਥੋੜੀ ਕਰਦੀ ਸੀ ਮੇਰੇ ਨਾਲ। ਦੀਪ, ਦੀਪ ਇੱਥੇ ਕੀ ਕਰਦਾ?
ਰੀਤ ਇਹ ਇੱਥੇ ਕੀ ਕਰਦੀ ਹੈ?
ਦੀਪ, ਤੂੰ ਇੱਥੇ ਕਿਵੇਂ?
ਰੀਤ ਤੂੰ?
ਹਾਂ, ਤੂੰ ਇੱਥੇ ਕੀ ਕਰਦਾ?
ਮੈਂ ਤਾਂ ਖੇਤ ਆਇਆ ਸੀ, ਤੂੰ ਕਿਵੇਂ?
ਮੈਂ ਨਾ ਕੱਖ ਵੱਢਣ ਆਈ ਸੀ, ਮੇਰੀ ਆ ਬਾਂਹ ਦੁਖਦੀ ਸੀ, ਮੰਮੀ ਕਹਿੰਦੀ ਪੱਠੇ ਵੱਢ ਲਿਆ।
ਅੱਛਾ, ਕਿੰਨੀ ਕੁ ਸੱਟ ਆ ਬਾਂਹ ਤੇ?
ਹਾਂ। ਨਹੀਂ, ਐਂ ਤਾਂ ਨਹੀਂ ਹੈਗੀ।
ਆਹ ਦੇ ਸੁੱਜਿਆ ਪਿਆ ਗੁੱਟ ਤਾਂ ਯਾਰ ਤੇਰਾ, ਕੱਖ ਕਿਵੇਂ ਵੱਢੇਂਗੀ?
ਉਹ ਨਹੀਂ, ਕੁਛ ਨਹੀਂ ਦੀਪ।
ਕੀ ਗੱਲ ਇਹ ਤਾਂ ਰੀਤ, ਮੈਨੂੰ ਤਾਂ ਅੱਜ ਪਤਾ ਲੱਗਿਆ। ਵਧੀਕੀਆਂ ਤਾਂ ਤੂੰ ਪਹਿਲਾਂ ਵੀ ਦੱਸਦੀ ਰਹੀ ਆ, ਪਰ ਯਾਰ ਇੰਨੀਆਂ ਵਧੀਕੀਆਂ ਤਾਂ ਮੈਨੂੰ ਅੱਜ ਪਤਾ ਲੱਗਿਆ, ਜੇ ਮੈਨੂੰ ਪਹਿਲਾਂ ਪਤਾ, ਤੂੰ ਵਿਆਹ ਕਿਉਂ ਨਹੀਂ ਕਰਵਾ ਲੈਂਦੀ?
ਦੀਪ, ਮੈਂ ਕੋਸ਼ਿਸ਼ ਕੀਤੀ ਸੀ ਮੰਮੀ ਨਾਲ ਗੱਲ ਕਰਨ ਦੀ, ਉਹਨੇ ਬਸ ਨਾ ਹਾਂ ਕੀਤੀ ਆ ਨਾ ਨਾ। ਤੇ ਤੂੰ ਦੱਸ, ਤੂੰ ਘਰੇ ਕਰੀ ਹੈ ਗੱਲ?
ਮੈਂ ਕਹੇ ਕੀ, ਮੇਰੇ ਤਾਂ ਜਿਵੇਂ ਮਾਂ ਪਿਓ ਨਾ ਹੋਇਆ ਮੰਨ, ਪਿਓ ਸੀ ਉਹ ਸ਼ਰਾਬੀ ਹੋਇਆ ਪਿਆ ਸੀ, ਹੈਂ। ਉਹ ਦੱਸ ਹੁਣ ਕਿਹਦੇ ਨਾਲ ਗੱਲ ਕਰਾਂ?
ਐਂ ਤਾਂ ਫਿਰ ਦੀਪ ਮੇਰੀ ਮੰਮੀ ਨੇ ਮੰਨਣਾ ਨਹੀਂ ਹੈਗਾ।
ਉਹਨੇ ਤਾਂ ਇਹਦੇ ਪਿੱਛੇ ਤੈਨੂੰ ਇੰਨਾ ਕੁੱਟਿਆ, ਮੰਨੂ ਕਿੱਥੋਂ ਉਹ?
ਚੱਲ।
ਬਾਕੀ ਤੈਨੂੰ ਮੈਂ ਦੱਸਦਾ, ਉਹਦੀ ਕੁੜੀ ਦਾ ਰਿਸ਼ਤਾ ਆਇਆ ਸੀ ਮੈਨੂੰ।
ਉਹਦੀ ਕੁੜੀ ਦਾ ਰਿਸ਼ਤਾ?
ਹਾਂ।
ਫੇਰ ਦੀਪ?
ਤੇਰੀ ਵੱਡੀ ਭੈਣ ਦਾ।
ਹਾਂ ਹਾਂ, ਮੈਂ ਸਮਝ ਗਈ।
ਉਹਦਾ ਆਇਆ ਸੀ ਰਿਸ਼ਤਾ, ਉਹ ਮੈਂ ਨਾ ਕਰਤੀ, ਤੈਨੂੰ ਮੰਗ ਲਿਆ ਸੀ।
ਅੱਛਾ,
ਇਹਨਾਂ ਨੇ ਤੈਨੂੰ ਉਦੋਂ ਦੱਸਿਆ ਨਹੀਂ।
ਆਹ ਗੱਲ ਆ ਫਿਰ।
ਹਾਂ।
ਤਾਂ ਹੀ ਮੰਮੀ ਨੇ ਜਵਾਬ ਦਿੱਤਾ, ਮੈਨੂੰ ਨਹੀਂ ਸੀ ਪਤਾ ਵੀ ਮੇਰੀ ਵੱਡੀ ਭੈਣ ਦਾ ਰਿਸ਼ਤਾ ਆਇਆ ਸੀ ਤੇਰਾ।
ਹਾਂ ਹਾਂ ਹਾਂ।
ਤਾਂ ਫਿਰ ਤੂੰ ਵਿਆਹ ਕਿਉਂ ਨਹੀਂ ਕਰਵਾਇਆ ਉਹਦੇ ਨਾਲ?
ਬਸ ਦਿਲ ਮਿਲਿਆਂ ਦੇ ਮੇਲੇ ਹਨਾ।
ਹਾਂ, ਉਹ ਤਾਂ ਗੱਲ ਹੈਗੀ ਆ। ਚੱਲ ਕੋਈ ਗੱਲ ਨਹੀਂ, ਮੈਂ ਇੱਕ ਵਾਰ ਹੋਰ ਪੁੱਛਦੀ ਆ ਮੰਮੀ ਨੂੰ, ਜੇ ਮੰਨਦੀ ਆ ਤਾਂ ਖਬਰਾਂ ਮੰਨੀ ਜਾਵੇ ਹਨਾ।
ਤੈਨੂੰ ਇੱਕ ਵਾਰ ਚ ਪੁੱਛਣ ਪੁੱਛਣ ਚ ਕੁੱਟ ਕੁੱਟ ਤੇਰੇ ਹੱਡ ਪੋਲੇ ਕਰ ਦੂ ਉਹ।
ਇਹ ਤਾਂ ਗੱਲ ਹੈਗੀ ਆ ਦੀਪ, ਤੈਨੂੰ ਨਹੀਂ ਪਤਾ, ਤੂੰ ਅੱਜ ਵੇਖਿਆ ਹੀ ਆ ਪੱਠੇ ਵੱਢਣ ਵਾਸਤੇ ਮੰਮੀ ਨੇ ਮੇਰੇ ਤੇ ਜਰਾ ਵੀ ਤਰਸ ਨਹੀਂ ਕੀਤਾ, ਦੁੱਖ ਦੀ ਬਾਂਹ ਨਾਲ ਪੱਠੇ ਵੱਢ ਕੇ ਆਈ ਆ।
ਉਹੀ ਤਾਂ ਮੈਂ ਕਹਿਣਾ ਵੀ ਸੁੱਜ ਗੁੱਟਿਆ ਪਿਆ ਬਾਂਹ ਕਿਵੇਂ ਕੱਖ ਕਿੱਥੋਂ ਵੱਢਣ ਵਾਲਾ ਕੰਮ ਆ।
ਚੱਲ।
ਚੱਲ ਐਂ ਕਰ, ਆਪਾਂ ਕੋਰਟ ਮੈਰਿਜ ਕਰਵਾ ਲੈਂਦੇ ਆ।
ਨਹੀਂ ਨਹੀਂ ਦੀਪ, ਮੰਮੀ ਤਾਂ ਮੈਨੂੰ ਜਾਨੋਂ ਮਾਰ ਦੂਗੀ, ਨਾਲੇ ਮੈਨੂੰ ਨਾ ਘਰ ਦੀ ਰਹਿਣੀ ਆ ਨਾ ਮੈਂ ਬਾਹਰ ਦੀ ਰਹਿਣੀ ਆ।
ਉਹ ਜਦੋਂ ਮੇਰੇ ਕੋਲੇ ਹੋਈ ਫਿਰ ਤੈਨੂੰ ਕੌਣ ਮਾਰੂ?
ਨਹੀਂ ਨਹੀਂ ਦੀਪ, ਮੈਂ ਇਹ ਗੱਲ ਨਹੀਂ ਕਰਦੀ ਹੈਗੀ, ਕਿਉਂਕਿ ਮੈਂ ਵੀ ਆਪਦੀ ਮਾਂ ਨਾਲ ਵਰਤਣਾ, ਮੇਰੀ ਭੈਣ ਆ, ਕੱਲ੍ਹ ਨੂੰ ਮੈਨੂੰ ਕੌਣ ਲਵੇ ਲਾਊ ਜੇ ਮੈਂ ਐਡਾ ਕਦਮ ਚੱਕੂੰਗੀ।
ਫਿਰ ਉਹ ਮੇਰੇ ਨਾਲ ਨਹੀਂ ਤੇਰਾ ਵਿਆਹ ਹੋਣ ਦਿੰਦੀਆਂ।
ਚੱਲ ਕੋਈ ਨਾ ਦੀਪ, ਇੱਥੇ ਮੰਮੀ ਜੇ ਫੇਰ ਆ ਗਈ ਨਾ, ਜੇ ਦੇਖ ਲਿਆ ਐਵੇਂ ਫੇਰ ਮੈਨੂੰ ਕੁੱਟੂਗੀ ਹਨਾ। ਤੂੰ ਵੀ ਜਾ ਹੁਣ, ਨਾਲੇ ਇੱਥੇ ਖੜਾ ਨਾ ਰਹਿ, ਮੈਂ ਜਾਂਦੀ ਆ ਪੱਠੇ ਲੈ ਕੇ।
ਚੱਲ ਠੀਕ ਹੈ। ਉਹ ਸੱਚ ਫੋਨ ਤੇਰਾ ਖੋਹ ਲਿਆ?
ਫੋਨ ਮੰਮੀ ਨੇ ਫੜ ਲਿਆ ਦੀਪ। ਹਾਂ।
ਹੁਣ ਫਿਰ ਗੱਲ ਕਾਤੇ?
ਚੱਲ ਕੋਈ ਨਾ, ਮੈਂ ਬੋਚ ਕੇ ਜੇ ਅੱਖ ਬਚਾ ਕੇ ਜੇ ਕਿਤੇ ਕਿਸੇ ਪਾਸੇ ਹੋਈ ਫੇਰ ਕਰੂੰਗੀ ਗੱਲ।
ਅੱਖ ਬਚਾ ਕੇ ਆ ਜੀ।
ਚੰਗਾ।
ਠੀਕ।
ਬੇਬੇ ਦੇਖਾਂ ਕੀ ਕਰਦੀ ਆ। ਫੋਨ, ਮਾਂ ਫੋਨ ਲਈ ਪਈ ਆ। ਦੀਪ ਨੇ ਮੈਨੂੰ ਕਿਹਾ ਸੀ ਵੀ ਟਾਈਮ ਕੱਢ ਕੇ ਗੱਲ ਕਰ ਲਈ, ਕਹਿ ਤਾਂ ਉਹਨੂੰ ਆਈ ਮੈਂ, ਪਰ ਫੋਨ ਚੱਕਾਂ ਵੀ ਕਿਵੇਂ ਚੱਕਾਂ, ਬੇਬੇ ਤਾਂ ਹੱਥ ਰੱਖੀ ਪਈ ਆ ਫੋਨ ਤੇ। ਮੰਮੀ।
ਇਹ ਕਿ ਤੂੰ?
ਨਹੀਂ, ਉਹ ਮੱਖੀ ਸੀਗੀ ਮੈਂ ਤਾਂ ਉਹ। ਤੁਸੀਂ ਜਾਗਦੇ ਪਏ ਸੀ ਮੰਮੀ?
ਮੈਂ ਤਾਂ ਜਾਗਦੀ ਪਈ ਸੀ, ਤੇਰੇ ਭਾਵੇਂ ਤਾਂ ਮੰਮੀ ਸੁੱਤੀ ਪਈ ਆ।
ਨਹੀਂ ਮੰਮੀ, ਮੈਂ ਤਾਂ ਵੈਸੇ ਹੀ ਦੇਖਦੀ ਸੀ, ਮੈਂ ਕਿਹਾ ਗਰਮੀ 'ਚ ਪਏ ਹੋ ਨਾ ਤੁਸੀਂ, ਅੰਦਰ ਪਏ ਜਾਂਦੇ, ਉਠਾਉਂਦੀ ਸੀ ਤੁਹਾਨੂੰ ਮੈਂ।
ਕਿੰਨੀ ਤੈਨੂੰ ਮੇਰੇ ਨਾਲ ਹਮਦਰਦੀ।
ਹਾਂ।
ਮੈਂ ਸੌਂਦੀ ਨਹੀਂ, ਮੇਰੇ ਚਾਰ ਅੱਖਾਂ ਨੇ ਚਾਰ, ਠੀਕ ਹੈ ਨਾ? ਜਿਹਦੀ ਘਰੇ ਧੀ ਮਟਿਆਰ ਹੋਵੇ ਉਹ ਮਾਂ-ਬਾਪ ਨੂੰ ਨੀਂਦ ਕਿੱਥੇ ਆਉਂਦੀ ਹੈ? ਧੀ ਦੀ ਤਾਂ ਕਹਿੰਦੇ ਮੱਕੀ ਵਾਲੀ ਰਾਖੀ ਹੁੰਦੀ ਹੈ।
ਨਹੀਂ
ਤੇਰੇ ਭਾਵੇਂ ਮਾਂ ਸੌਂ ਗਈ, ਮੇਰੀਆਂ ਨੀਂਦਾਂ ਕਿੱਥੇ? ਆ ਜਿੱਦਾਂ ਦੀ ਤੂੰ ਆ ਚਰਿੱਤਰ ਜੇ ਕਰਨ ਲੱਗੀ ਆ ਨਾ, ਮੇਰੇ ਤਾਂ ਸਾਰੀਆਂ ਨੀਂਦਾਂ ਹੀ ਖੋਈਆਂ ਗਈਆਂ।
ਮੰਮੀ, ਮੈਂ ਕੀ ਚਲਿੱਤਰ ਕਰਤਾ? ਤੁਸੀਂ ਸਾਰਾ ਦਿਨ ਕਿਉਂ ਕੋਸਦੇ ਹੋ ਮੈਨੂੰ? ਮੈਂ ਕੋਈ ਚਲਿੱਤਰ ਨਹੀਂ ਕੀਤਾ, ਮੈਂ ਤਾਂ ਵੈਸੇ ਵੇਖਦੀ ਸੀ ਵੀ ਤੁਸੀਂ ਗਰਮੀ 'ਚ ਪਏ ਹੋ, ਚੱਲ ਅੰਦਰ ਪੈ ਜਾਂਦੇ ਉੱਠ ਕੇ।
ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਦੱਸਿਆ ਸੀ ਨਾ ਉਸ ਦਿਨ ਵੀ ਮੈਂ ਦੀਪ ਨੂੰ ਪਿਆਰ ਕਰਦੀ ਆ, ਉਦੋਂ ਮੁੜ ਕੇ ਮੇਰੀ ਨੀਂਦ ਖੋਈ ਗਈ, ਮੇਰੀ ਨੀਂਦ ਹਰਾਮ ਕਰਤੀ ਤੈਂ। ਤੇ ਦੂਜੀ ਗੱਲ, ਮੈਨੂੰ ਜਿਉਣਾ ਵੀ ਦੁੱਭਰ ਕਰਤਾ ਜੱਗ ਤੇ। ਮੇਰਾ ਜੀ ਕਰਦਾ ਮੈਂ ਕੁਛ ਖਾ ਕੇ ਮਰ ਜਾਂ। ਤੇਰੇ ਵਰਗੀ ਕਲੈਣੀ ਨੂੰ ਮੇਰਾ ਖਹਿੜਾ ਛੁੱਟ ਜੇ।
ਮੰਮੀ, ਇੰਨਾ ਕੋਸਣ ਨਾਲੋਂ, ਨਾਲੇ ਆਪ ਦੁਖੀ ਹੋਣ ਨਾਲੋਂ ਚੰਗਾ ਮੇਰਾ ਦੀਪ ਨਾਲ ਵਿਆਹ ਕਰ ਦੋ ਨਾ।
ਨਹੀਂ, ਫੇਰ ਦੀਪ ਦਾ ਨਾਂ ਲੈਂਦੀ ਐ? ਤੈਨੂੰ ਮੈਂ ਕਿਹਾ ਨਾ, ਦੀਪ ਦਾ ਨਾਂ ਤੇਰੇ ਮੂੰਹ ਤੇ ਨਹੀਂ ਆਉਣਾ ਚਾਹੀਦਾ। ਕਲੈਣੀ ਐ, ਸਮਝ ਗਈ? ਘੜੀ ਘੜੀ ਦੀਪ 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 ਕਹਾਂ ਸਿਉਨੇ ਦਾ ਬਣਿਆ? ਨਹੀਂ, ਉਹਦੇ ਕੋਲੇ ਕੀ ਹੈ ਮਲਾਣੇ ਕੋਲੇ?
ਚਾਹੇ ਕੁਛ ਨਹੀਂ ਮੰਮੀ, ਜੇ ਵਿਆਹ ਕਰਾਉਣਾ ਤਾਂ ਮੈਂ ਦੀਪ ਨਾਲ ਹੀ ਕਰਾਉਣਾ। ਮੈਂ ਉਹਦੇ ਨਾਲ ਵਾਅਦਾ ਕਰਕੇ ਆਈ ਆ।
ਮੈਂ ਤੈਨੂੰ ਕਿਹਾ ਦੀਪ ਦਾ ਨਾਮ ਮੇਰੇ ਕੋਲ ਨਾ ਨਾ ਲੈ, ਨਾ ਨਾ ਲੈ, ਮੇਰੇ ਕੋਲ ਦੀਪ ਦਾ ਨਾ ਨਾ ਲੈ। ਬਣੀ ਆ ਦੀਪ ਦੀ, ਮੇਰੀ ਅੱਖ ਤੋਂ ਦੂਰ ਹੋ ਜਾ। ਦੀਪ ਲਾਈ ਗਿਆ, ਦੀਪ ਲਾਈ ਗਿਆ, ਮੈਂ ਵਿਆਹ ਕਰਵਾਉਣਾ, ਵਿਆਹ ਕਰਵਾਉਣਾ, ਕਰਦੀ ਆ ਮੈਂ ਤੇਰਾ ਡੋਲਾ ਦੀਪ ਨਾਲ ਤੈਨੂੰ।
ਯਾਰ, ਰੀਤ ਕਹਿੰਦੀ ਸੀ ਫੋਨ ਕਰੂੰਗੀ ਮੈਂ, ਨਾ ਘਰੇ ਬਾਹਰ ਤਾਂ ਖੁੱਲਾ ਪਿਆ, ਨਾ ਘਰੇ ਦਿੰਦੀ ਆ। ਕੀ ਗੱਲ ਯਾਰ? ਚੱਲ ਉਹਦੀ ਮਾਂ ਦਾ ਸੁਭਾਅ ਦਾ ਪਤੀ ਆ, ਐਡੀ ਕੀ ਗੱਲ ਆ, ਦੇਖਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਬਾਈ ਨੇ ਨਵਾਂ ਚੈਨਲ ਬਣਾਇਆ, ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਨਾਂ ਨੇ ਵੀਡੀਓ ਅਪਲੋਡ ਕਰਨੀ ਹੈ ਫਸਟ, ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਵੀਡੀਓ ਨੂੰ। ਬਾਈ, ਤੁਹਾਡੇ ਚੈਨਲ ਦਾ ਨਾਮ ਦੱਸ ਦਿਓ।
Maan mansa pb31।
ਹਾਂਜੀ, ਹੁਣ ਆਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।
ਧੰਨਵਾਦ।